ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਤੁਸੀਂ ਇਹ ਜਾਣਦੇ ਹੋ ਕਿ 19 ਤਰੀਕ ਤੋਂ ਵਰਖਾ ਰਾਜਸਥਾਨ ਵਾਲੇ ਪਾਸੋਂ ਸ਼ੁਰੂ ਹੋਣ ਵਾਲੀ ਹੈ, ਜਿਹੜੀ ਕਿ 20 ਅਤੇ 19 ਦੀ ਰਾਤ ਤੋਂ ਹਨਾ 20 21 ਦੇ ਦਰਮਿਆਨ, ਜਿਵੇਂ ਤੁਸੀਂ ਮਾਨਚਿੱਤਰ ਦੇਖ ਰਹੇ ਹੋ ਕਿ ਬੀਕਾਨੇਰ, ਘੜਸਾਣਾ, ਅਨੂਪਗੜ੍ਹ, ਕਰਨਪੁਰ, ਰਾਏ ਸਿੰਘ ਨਗਰ, ਹਨੂਮਾਨਗੜ੍ਹ ਦਾ ਹਿੱਸਾ, ਸੰਗਰੀਆ ਤੇ ਨਾਲ Punjab 'ਚ ਹੁੰਦੀ ਹੋਈ ਆਪਣਾ ਚੰਡੀਗੜ੍ਹ, Haryana ਤੇ ਯੂਪੀ ਤੱਕ ਇਹ ਵਰਖਾ ਜਾ ਸਕਦੀ ਹੈ। ਜਿਵੇਂ ਤੁਸੀਂ ਮਾਨਚਿੱਤਰ ਦੇਖਿਆ, ਇਹ ਵੀ ਦੇਖਿਆ ਕਿ ਇੱਕ ਦੋ ਥਾਵਾਂ ਤੇ ਇੱਥੇ ਸੰਘਣੀਆਂ ਜਿਹੜੇ ਹੈਗੀਆਂ ਚੰਗੀਆਂ ਝੁੱਟੀਆਂ ਲੱਗਦੀਆਂ ਹੋਈਆਂ, ਇਹ ਗੂੜ੍ਹਾ ਨਿਸ਼ਾਨ ਦਿਖਾਈ ਦੇ ਰਿਹਾ, ਉਹ ਨਜ਼ਰ ਆ ਰਹੀਆਂ। ਇਹਦੇ ਨਾਲ ਨਾਲ ਖਤਰਾ ਕੀ ਹੈ? ਖਤਰਾ ਇਹ ਹੈਗਾ ਕਿ ਫਤਿਹਾਬਾਦ ਕੈਪ ਇੰਡੈਕਸ 1774, ਕਾਲਿਆਂ ਵਾਲੀ 1363, ਬਠਿੰਡਾ 1440, ਮਾਨਸਾ 1501, ਭਿਵਾਨੀ 1804, ਇਸੇ ਤਰੀਕੇ ਨਾਲ 1800 ਰੋਹਤਕ। ਇਹ ਤੁਸੀਂ ਦੇਖ ਰਹੇ ਹੋ ਨਾ ਕਿ ਕੈਪ ਇੰਡੈਕਸ ਕਈ ਥਾਵਾਂ ਤੇ ਜ਼ਿਆਦਾ, ਫਰੀਦਕੋਟ 1100 ਕੁਛ ਫਿਰਦਾ, ਫੂਲ ਦੇ ਵਿੱਚ 1100 ਕੁਛ ਘੁੰਮ ਰਿਹਾ ਹੈ। ਤਾਂ ਜਦੋਂ ਕੈਪ ਇੰਡੈਕਸ ਜ਼ਿਆਦਾ ਹੁੰਦਾ ਹੈ ਤਾਂ ਫਿਰ ਤੇਜ਼ ਹਵਾਵਾਂ ਦੇ ਝੋਕੇ ਵੀ ਆ ਸਕਦੇ ਹੈ, ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ, ਕੁਝ ਜਗ੍ਹਾ ਤੇ ਗੜੇ ਪੈਣ ਦੀ ਸ਼ੰਕਾ ਵੀ ਬਣੀ ਰਹਿੰਦੀ ਹੈ। ਤਾਂ ਇਹ ਮੌਸਮ ਦੇ ਵਿੱਚ ਬਦਲਾਅ ਆ ਗਿਆ ਕਿ ਹੁਣ ਜਿਹੜੀ ਕਈ ਥਾਂ ਇਹੋ ਜਿਹੇ ਹੋਣਗੇ ਜਿੱਥੇ ਹਵਾ ਦੀ ਰਫ਼ਤਾਰ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਹੋ ਸਕਦੀ ਹੈ। ਤਾਂ ਅਸੀਂ ਹੁਣ ਇਹ ਕਰਾਂਗੇ ਕਿ ਅਸੀਂ ਜੇ ਕੋਈ ਕਿਸਾਨ ਵੀਰ 19 ਨੂੰ ਪਾਣੀ ਲਾ ਰਹੇ, ਉਹ ਰੁਕਣਗੇ 19 20 ਨੂੰ, ਹੁਣ 19 20 ਦੇਖ ਕੇ ਚੱਲਣਗੇ, ਠੀਕ ਹੈ। ਤਾਂ ਸ਼ੁਰੂ ਕਰੀਏ। ਤਾਂ ਭਾਰਤੀ ਮੌਸਮ ਵਿਭਾਗ ਕਹਿਣਾ ਹੈ ਕਿ ਭਾਈ MJO active ਹੈ, ਜਿਹਦੇ ਕਰਕੇ ਇੱਕ ਤਾਂ ਸਿਸਟਮ ਜਿਹੜਾ ਹੈਗਾ ਇਹ 'ਚ ਜਾਨ ਪੈਂਦੀ ਲੱਗਦੀ ਹੈ, ਠੀਕ ਹੈ। ਪਰ ਜਿਵੇਂ ਅਸੀਂ ਸਿਸਟਮ ਦੇ ਨੇੜੇ ਜਾ ਰਹੇ ਹਾਂ, ਸਿਸਟਮ ਦੇ ਨਾਲ ਵਰਖਾ ਦੀ ਸੰਭਾਵਨਾ ਵੱਧ ਰਹੀ ਹੈ। ਇਦੋਂ ਪਹਿਲੇ ਸਿਸਟਮ ਸੀਗੇ ਘਟਦੀ ਸੀਗੀ, ਇਹ ਵੱਧ ਰਹੀ ਹੈ। ਤੇ 1 ਫਰਵਰੀ ਦੇ ਅਖੀਰ ਦੇ ਵਿੱਚ ਤੇ ਮਾਰਚ ਦੇ ਸ਼ੁਰੂ ਦੇ ਵਿੱਚ ਇੱਕ ਚੰਗਾ ਸਿਸਟਮ ਆ ਸਕਦਾ ਹੈ। ਤੇ ਇਹ ਸਿਸਟਮ ਦੇ ਵਿੱਚ ਸੰਭਾਵਨਾ ਬਣੀ ਹੈ, ਪਹਿਲੀ ਵਾਰੀ ਸਰਦੀ 'ਚ ਕਹਿ ਰਿਹਾ ਕਿ Jammu-Kashmir ਜਾਂ ਹਿਮਾਚਲ ਦੇ ਵਿੱਚ ਇੱਕ ਦੋ ਥਾਵਾਂ ਤੇ ਭਾਰੀ ਵਰਖਾ ਜਾਂ ਭਾਰੀ ਬਰਫ਼ਬਾਰੀ ਹੋ ਸਕਦੀ ਹੈ। ਸ਼ੁਕਰ ਹੈ ਮਾਲਕ ਦਾ ਕਿ ਭਾਰੀ ਬਰਫ਼ਬਾਰੀ ਕਿਤੇ ਹੋਵੇ ਤਾਂ ਚੰਗੀ ਗੱਲ ਹੈ ਜਿਹੜਾ, ਲੇਕਿਨ ਸਟਾਰਮ ਆ ਸਕਦਾ ਹੈ Punjab, Haryana, Rajasthan ਦੇ ਆਪਣਾ ਹਨੂਮਾਨਗੜ੍ਹ ਦੇ ਵਿੱਚ, ਗੰਗਾਨਗਰ ਦੇ ਵਿੱਚ, ਇਹ ਉੱਤਰ ਪ੍ਰਦੇਸ਼ ਦੇ ਵਿੱਚ, ਜਿਹਦੀ ਸਪੀਡ, ਜਿਹ 'ਚ ਹਵਾ ਦੀ ਸਪੀਡ 25-30 ਤੋਂ ਲੈ ਕੇ ਇਹ ਆਮ ਹੋ ਗਈ, ਜਿਹੜੇ ਬੁੱਲੇ ਹੋਣਗੇ ਉਹ ਤਾਂ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਤੱਕ ਵੀ ਜਾ ਸਕਦੇ ਹੈ।
ਪਰੰਤੂ ਇੰਨੀ ਘਬਰਾਉਣ ਦੀ ਗੱਲ ਨਹੀਂ ਹੈਗੀ, ਕਿਉਂਕਿ ਕਣਕਾਂ ਦੇ ਵਿੱਚ ਇਹ ਦਾਣਾ ਨਹੀਂ ਬਣਿਆ। ਜੇ ਕਿਤੇ ਕਣਕ ਡਿੱਗਦੀ ਵੀ ਹੈ, ਟੇਢੀ ਵੀ ਹੁੰਦੀ, ਉਹ ਖੜੀ ਹੋ ਜਾਂਦੀ ਹੁੰਦੀ ਹੈ, ਇਸ ਸਮੇਂ ਨੁਕਸਾਨ ਨਹੀਂ ਹੁੰਦਾ। ਠੀਕ ਹੈ, ਗੜਿਆਂ ਦੀ ਇਹਨਾਂ ਨੇ ਵਾਰਨਿੰਗ ਨਹੀਂ ਦਿੱਤੀ। ਠੀਕ, ਆਪਾਂ ਅੱਗੇ ਵਧੀਏ। ਪਹਿਲਾਂ Punjab 'ਚ ਆਪਾਂ 25% ਏਰੀਆ ਕਹਿੰਦੇ ਸੀਗੇ, ਲੇਕਿਨ ਹੁਣ Punjab, Haryana, ਚੰਡੀਗੜ੍ਹ, ਦਿੱਲੀ ਦਾ 50% ਹਿੱਸਾ ਵਰਖਾ ਕਵਰ ਕਰ ਰਹੀ ਹੈ। ਹਿਮਾਚਲ ਦੇ ਵਿੱਚ ਪਹਿਲਾਂ ਸੰਭਾਵਨਾ ਸੀ 75% ਏਰੀਆ ਕਵਰ ਕਰੇਗੀ, ਹੁਣ 75 ਤੋਂ 100%। ਜੰਮੂ ਕਸ਼ਮੀਰ ਦੇ ਵਿੱਚ ਹੁਣ 75% ਤੱਕ ਏਰੀਆ ਵਰਖਾ ਇਹ ਕਵਰ ਕਰ ਸਕਦੀ ਹੈ। ਅਗਲਾ ਸਿਸਟਮ 24 ਤੋਂ ਸ਼ੁਰੂ ਹੋ ਰਿਹਾ, ਦੁਬਾਰਾ ਫਿਰ ਕੁਝ ਹਿੱਸੇ ਵਰਖਾ ਕਰ ਰਿਹਾ ਹੈ। ਜੇਕਰ ਅਸੀਂ ਨਿਊਮੈਰੀਕਲ ਮਾਡਲ ਦੇਖਦੇ ਹਾਂ ਤਾਂ ਨਿਊਮੈਰੀਕਲ ਮਾਡਲ ਚੰਗੀ ਖਬਰ ਦੇ ਰਹੇ ਹੈ ਕਿ ਵਰਖਾ ਹੋ ਰਹੀ ਹੈ Punjab 'ਚ, ਇੱਕ ਦੋ ਥਾਵਾਂ ਤੇ ਚੰਗੀਆਂ ਝੁੱਟੀਆਂ ਵੀ ਲੱਗ ਸਕਦੀਆਂ। ਬਾਕੀ ਜਿਹੜੀ ਵਰਖਾ ਹੈਗੀ ਉਹ ਹਲਕੀ ਤੋਂ ਦਰਮਿਆਨੀ ਹੈ। ਮੈਂ ਬਾਰ-ਬਾਰ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਸਾਰੇ Punjab ਦੇ ਵਿੱਚ ਕੋਈ ਭਾਰੀ ਵਰਖਾ ਨਹੀਂ ਹੋਣ ਲੱਗੀ, ਹਲਕੀ ਤੋਂ ਦਰਮਿਆਨੀ ਵਰਖਾ ਇਹ ਇਸ ਸਿਸਟਮ ਦੇ ਵਿੱਚ ਹੋਏਗੀ ਤੇ ਏਰੀਆ ਕੇਵਲ 50% ਜਿਹੜਾ ਹੈਗਾ 50% ਤੱਕ ਕਵਰ ਹੁੰਦਾ ਨਜ਼ਰ ਆ ਰਿਹਾ। ਇਹ ਨਹੀਂ ਕਿ 100% ਏਰੀਆ 'ਚ ਵਰਖਾ ਹੋਏਗੀ, ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਚੱਲਣਾ ਪਏਗਾ। ਜਿਹੜਾ ਅਗਲਾ ਸਿਸਟਮ ਆਏਗਾ ਉਹਦੇ ਤੋਂ ਕਾਫੀ ਉਮੀਦਾਂ ਨੇ ਤੇ ਅਗਲੇ ਸਿਸਟਮ ਦੇ ਵਿੱਚ ਜਿਹੜਾ ਜੇ ਤੁਸੀਂ ਦੇਖੋਗੇ ਤਾਂ ਵਧੀਆ ਸਿਸਟਮ ਲੱਗ ਰਿਹਾ ਕਿ ਉਹ ਇੱਕ ਵਧੀਆ ਵਰਖਾ ਕਰਕੇ ਜਾਊਗਾ। ਪਰੰਤੂ ਮੈਂ ਕੱਲ੍ਹ ਜਲੰਧਰ ਗਿਆ ਸੀ, ਬਹੁਤ ਸਾਰੇ ਕਿਸਾਨ ਵੀਰ ਮੱਕੀ ਦੀ ਬਿਜਾਈ ਕਰ ਰਹੇ ਹੈ, ਖਰਬੂਜਾ ਲਾ ਰਹੇ ਹੈ, ਸਬਜ਼ੀਆਂ ਲਾ ਰਹੇ ਹੈ, ਕੋਈ ਆਲੂ ਖੇਤ 'ਚੋਂ ਪੱਟ ਰਿਹਾ, ਉਹਨਾਂ ਨੂੰ ਦਿੱਕਤ ਹੋ ਸਕਦੀ ਹੈ। ਇਹ ਦਿੱਕਤ ਤਾਂ ਹੈਗੀ ਹੈਗੀ ਹੈ, ਪਰੰਤੂ ਕੀ ਕਰ ਸਕਦੇ ਹਾਂ। ਠੀਕ ਹੈ, ਜਿਹੜਾ ਅਗਲਾ ਸਿਸਟਮ ਹੈਗਾ ਉਹ ਵੀ ਜਿਹੜਾ ਹੈਗਾ ਚੰਗੀ ਵਰਖਾ ਕਰ ਸਕਦਾ। ਮੌਜੂਦਾ ਸਿਸਟਮ 19, 20, 21 ਨੂੰ ਪ੍ਰਭਾਵ ਪਾ ਸਕਦਾ ਹੈ। ਅੱਧੇ Punjab ਦੇ ਵਿੱਚ ਉੱਪਰ ਨੂੰ, ਠੀਕ ਹੈ, ਇਹ ਚੰਗੀ ਵਰਖਾ ਹੋ ਸਕਦੀ ਹੈ, ਹੇਠਲੇ ਪਾਸੇ ਥੋੜ੍ਹੀ ਘੱਟ ਵਰਖਾ ਹੋਣ ਦੀ ਸੰਭਾਵਨਾ ਹੈ। ਆਪਾਂ ਜ਼ਿਲ੍ਹੇਵਾਰ ਗੱਲ ਕਰ ਲਈਏ। ਜ਼ਿਲ੍ਹੇਵਾਰ ਦੇ ਵਿੱਚ ਕੁਛ ਬਹੁਤਾ ਕੁਛ ਨਹੀਂ ਹੈਗਾ। ਹਾਂ, ਇੱਕ ਗੱਲ ਜ਼ਰੂਰ ਆ ਗਈ ਹੈ ਕਿ Punjab ਦੇ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਇਹ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਹੈਗਾ ਹਵਾ ਦਾ ਨਿਸ਼ਾਨ ਆ ਗਿਆ, ਤੇਜ਼ ਹਵਾ ਦਾ। ਬਾਕੀ ਥੰਡਰਸਟਾਰਮ ਤਾਂ ਹੈਗਾ ਹੀ ਹੈਗਾ, ਉਹਦੇ ਨਾਲ ਨਾਲ 30 ਤੋਂ 40 ਕਿਲੋ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ, ਜਿਵੇਂ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਕਪੂਰਥਲਾ, ਲੁਧਿਆਣਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸਐਸ ਨਗਰ। ਇੱਥੇ ਕੀ ਹੈ? ਥੰਡਰਸਟਾਰਮ ਤੇ ਉਹਦੇ ਨਾਲ ਹਵਾ ਦੀ ਸਪੀਡ ਜਿਹੜੀ ਕਿ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਤੱਕ ਜਾ ਸਕਦੀ ਹੈ। ਇਹਦੇ ਇਲਾਵਾ ਆਪਣਾ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਬਠਿੰਡਾ ਤੇ ਮਾਨਸਾ, ਮਾਨਸੇ ਦੇ ਵਿੱਚ ਵੀ, ਬਠਿੰਡਾ ਦੇ ਵਿੱਚ ਵੀ ਜਿਹੜਾ ਹੈਗਾ ਥੰਡਰਸਟਾਰਮ ਦਾ ਅਲਰਟ ਇਹ ਜਾਰੀ ਹੋਇਆ ਹੈ। ਬਾਕੀ Punjab ਦੇ ਵਿੱਚ ਲਗਭਗ ਹਰ ਜ਼ਿਲ੍ਹੇ ਦੇ ਵਿੱਚ ਹੀ ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਚੰਡੀਗੜ੍ਹ ਦੇ ਵਿੱਚ ਵੀ ਹਾਲਾਤ ਇਸੇ ਤਰੀਕੇ ਦੇ ਰਹਿਣ ਦੀ ਸੰਭਾਵਨਾ ਹੈ। ਹੁਣ ਮੈਂ ਆਵਾਂ ਹਰਿਆਣੇ ਤੇ।
ਹਰਿਆਣੇ ਦੇ ਵਿੱਚ ਵੀ ਇਹੀ ਚੇਂਜ ਆਇਆ, ਸਿਰਸਾ, ਫਤਿਹਾਬਾਦ, ਹਿਸਾਰ ਥੰਡਰਸਟਾਰਮ ਆ ਸਕਦਾ ਹੈ। ਇਹ ਜਿਹੜੇ ਹਵਾ ਦੇ ਤੇਜ਼ ਸਪੀਡ ਆ 30 ਤੋਂ 40 ਕਿਲੋ ਪ੍ਰਤੀ ਘੰਟਾ, ਉਹ ਆਪਣਾ ਪੰਚਕੂਲਾ, ਅੰਬਾਲਾ, ਕੁਰੂਕਸ਼ੇਤਰ, ਕੈਥਲ, ਜੀਂਦ ਇਹਨਾਂ ਜ਼ਿਲ੍ਹਿਆਂ 'ਚ ਰਹਿ ਸਕਦੀ ਹੈ। ਬਾਕੀ ਪੂਰੇ ਹੀ ਏਰੀਏ 'ਚ ਵਰਖਾ ਦੀ ਸੰਭਾਵਨਾ ਬਣੀ ਰਹੇਗੀ, ਪਰੰਤੂ ਪੰਚਕੂਲਾ, ਅੰਬਾਲਾ, ਕੁਰੂਕਸ਼ੇਤਰ, ਕੈਥਲ, ਜੀਂਦ ਇਹਨਾਂ ਜ਼ਿਲ੍ਹਿਆਂ ਦਾ 50% ਤੱਕ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਬਾਕੀ ਜ਼ਿਲ੍ਹਿਆਂ ਦਾ ਜਿਹੜਾ ਹੈਗਾ 25% ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਤਾਂ ਕਹਿਣ ਦਾ ਮਤਲਬ ਕਿ ਇਹ ਵਰਖਾ ਜਿਹੜੀ ਹੈਗੀ ਹਰਿਆਣੇ ਦੇ ਅਲੱਗ-ਅਲੱਗ ਹਿੱਸਿਆਂ 'ਚ ਹੋ ਸਕਦੀ ਹੈ। ਗੜਿਆਂ ਦੀ ਸ਼ੰਕਾ ਆਪਾਂ ਨੂੰ ਰਹੇਗੀ ਕਿਉਂਕਿ ਭਾਰਤੀ ਮੌਸਮ ਵਿਭਾਗ ਵਾਲਿਆਂ ਨੇ ਨਹੀਂ ਕਿਹਾ, ਪਰੰਤੂ ਜੋ ਕੈਪ ਇੰਡੈਕਸ ਆਪਾਂ ਇੱਥੇ ਦੇਖਦੇ ਹਾਂ ਇਹਦੇ ਨਾਲ ਸਾਨੂੰ ਸ਼ੰਕਾ ਬਣੀ ਰਹੇਗੀ। ਠੀਕ ਹੈ, ਚੱਲੀਏ ਆਪਾਂ ਗੰਗਾਨਗਰ ਹਨੂੰਮਾਨਗੜ੍ਹ ਤੇ ਵੀ ਤੁਹਾਡੇ ਤਾਂ 19 ਤਰੀਕ ਨੂੰ ਕੁਝ ਜਗ੍ਹਾ ਤੇ ਮੀਂਹ ਸ਼ੁਰੂ ਹੋ ਜਾਏਗਾ, ਬਾਕੀ ਜਗ੍ਹਾ ਤੇ 19 ਦੀ ਰਾਤ ਤੋਂ ਜਾਂ 20 21 ਦੇ ਦਰਮਿਆਨ ਸਿਸਟਮ ਆਏਗਾ, ਲੇਕਿਨ ਇਹ ਗੰਗਾਨਗਰ ਤੋਂ ਬੀਕਾਨੇਰ ਵਾਲੇ ਪਾਸੋਂ ਸਿਸਟਮ ਸ਼ੁਰੂ ਹੋਏਗਾ। 30 ਤੋਂ 40 ਕਿਲੋ ਪ੍ਰਤੀ ਘੰਟੇ ਦੀਆਂ ਹਵਾਵਾਂ ਬੀਕਾਨੇਰ, ਹਨੂੰਮਾਨਗੜ੍ਹ, ਚੂਰੂ, ਹੈ ਨਾ, ਇਹ ਮੈਂ ਕਿ ਤੁਸੀਂ ਪਿੱਛੋਂ ਸ਼ੁਰੂ ਕਰੋ, ਬੀਕਾਨੇਰ, ਗੰਗਾਨਗਰ, ਹਨੂੰਮਾਨਗੜ੍ਹ, ਚੂਰੂ, ਮੇਘ ਗਰਜਨ, ਬਿਜਲੀ ਡਿੱਗਣਾ, ਬਿਜਲੀ ਲਿਸ਼ਕਣਾ, 30 ਤੋਂ 40 ਕਿਲੋ ਪ੍ਰਤੀ ਘੰਟੇ ਦੀਆਂ ਹਵਾਵਾਂ, ਇਹਦਾ ਅਲਰਟ ਜਾਰੀ ਹੋਇਆ। ਠੀਕ ਹੈ, ਵਰਖਾ ਹੋ ਸਕਦੀ ਹੈ। ਜੰਮੂ ਦੇ ਵਿੱਚ 19 20 ਨੂੰ ਵਰਖਾ, ਫਿਰ 24 ਨੂੰ ਵਰਖਾ ਤੇ ਚੰਗੀ ਵਰਖਾ ਹੋ ਸਕਦੀ ਹੈ। ਤਾਂ ਇਹਦੇ ਨਾਲ ਨਾਲ ਜਿਹੜਾ ਹੈਗਾ ਜੇਕਰ ਤੁਸੀਂ ਯੂਪੀ ਵਾਲੇ ਗੱਲ ਕਰੋਗੇ, ਯੂਪੀ ਦੇ ਵਿੱਚ ਵੀ ਜਿਹੜਾ ਹੈਗਾ 20 ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਹੈ ਇਹ, ਤੇ ਕੁਝ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਕੋਹਰਾ ਵੀ ਪੈ ਸਕਦਾ।
ਕੋਹਰਾ ਮਤਲਬ ਕਿ ਧੁੰਦ, ਜਦੋਂ ਪੂਰਬ ਵਾਲੀ ਹਵਾ ਆਉਂਦੀ ਹੈ ਤਾਂ ਧੁੰਦ ਵੀ ਆ ਜਾਂਦੀ ਹੈ। ਅੱਜ ਦੇਖੋ, ਅੱਜ ਐਕਸੀਡੈਂਟ ਹੋਇਆ, ਉਹਦੇ ਵਿੱਚ ਧੁੰਦ ਵੀ ਇੱਕ ਕਾਰਨ ਸੀਗਾ।
ਮੈਨੂੰ ਨਹੀਂ ਪਤਾ ਕਿ ਬੱਸ ਦੀ ਸਪੀਡ ਕਿਹੋ ਜਿਹੀ ਸੀ, ਲੇਕਿਨ ਸਵੇਰ ਦੇ ਟਾਈਮ ਕੋਹਰਾ ਵੀ ਸੀਗਾ। ਅੱਜ ਜਿਹੜੇ ਕੁਛ ਮੌਤਾਂ ਹੋਈਆਂ, ਇਹ ਲਗਭਗ 5 ਵਿਅਕਤੀਆਂ ਦੀ ਮੌਤ ਹੋਈ ਹੈ, 30 ਦੇ ਲਗਭਗ ਜ਼ਖਮੀ ਹੋਏ ਆ। ਬੱਸ ਜਿਹੜੀ ਹੈਗੀ ਆ ਤੁਹਾਨੂੰ ਪਤਾ ਉਹ ਸੇਮ ਨਾਲ 'ਚ ਡਿੱਗ ਪਈ ਹੈ, ਉਹਦੇ ਵਿੱਚ ਕੋਹਰੇ ਦਾ ਵੀ ਰੋਲ ਸੀਗਾ। ਤਾਂ ਇਹ ਤੁਸੀਂ ਜਦੋਂ ਬਾਹਰ ਨਿਕਲਦੇ ਹੋ ਧਿਆਨ ਰੱਖੋ ਕਿ ਜਦੋਂ ਵੀ ਮੌਸਮ ਦੇ ਵਿੱਚ ਬਦਲਾਅ ਆਉਂਦਾ, ਹਵਾ ਬਦਲਦੀ ਹੈ, ਨਮੀ ਵੱਧਦੀ ਹੈ, ਤਾਂ ਕੋਹਰਾ ਜਾਂ ਧੁੰਦ ਪੈਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਠੀਕ ਹੈ, ਤਾਂ ਇੱਕ ਬਸ ਆ ਲਾਸਟ ਦੇ ਉੱਤੇ ਜਿਹੜਾ ਅਗਲਾ ਸਿਸਟਮ ਹੈਗਾ, ਅਗਲੇ ਸਿਸਟਮ ਦੇ ਵਿੱਚ ਬੜੀ ਖੁਸ਼ੀ ਹੁੰਦੀ ਹੈ ਕਿ ਆਹ ਜਿਹੜਾ ਹੈਗਾ ਲਾਲ ਨਿਸ਼ਾਨ ਆ ਗਿਆ। ਲਾਲ ਨਿਸ਼ਾਨ ਮਤਲਬ ਕਿ ਇਹ ਜਿਹੜਾ ਹੈਗਾ ਪਾਕਿਸਤਾਨ ਵਾਲੇ ਪਾਸੇ ਜਿਹੜਾ ਹੈਗਾ ਪਹਾੜਾਂ ਦੇ ਉੱਪਰ ਲਾਲ ਨਿਸ਼ਾਨ ਹੈ, ਜਿਹੜਾ ਕਿ ਸਾਡੇ ਅੱਗੇ ਜੰਮੂ ਦੇ ਵਿੱਚ ਵੀ ਆਉਂਦਾ ਹੈ। ਤਾਂ ਇਹਦਾ ਮਤਲਬ ਹੈਗਾ ਕਿ ਉੱਚੀਆਂ ਪਹਾੜਾਂ ਦੇ ਉੱਤੇ ਬਹੁਤ ਚੰਗੀ ਬਰਫ਼ਬਾਰੀ ਹੋ ਸਕਦੀ ਹੈ। ਜਿਹੜਾ ਅਗਲਾ ਸਿਸਟਮ ਆਏਗਾ ਅੱਗੇ 25, 26, 27, 28 ਦੇ ਨੇੜੇ ਜਿਹੜਾ ਸਿਸਟਮ ਪ੍ਰਭਾਵਿਤ ਕਰੇਗਾ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਤਾਂ ਪਹਾੜਾਂ ਦੇ ਉੱਪਰ ਬਹੁਤ ਚੰਗੀ ਬਰਫ਼ਬਾਰੀ ਹੋ ਸਕਦੀ ਹੈ। ਜਿਹੜਾ ਮੌਜੂਦਾ ਸਿਸਟਮ ਹੈਗਾ ਇਹ ਪਾਕਿਸਤਾਨ ਦੇ ਵਿੱਚ ਵਰਖਾ ਵੀ ਕਰੇਗਾ। ਉਮੀਦ ਕਰਦਾ ਜਰ ਕੇ ਲਾਈਵ ਸਭ ਤੋਂ ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।